ਹੈਲੋ ਜੀ, ਅੱਜ ਮੈਂ ਤੁਹਾਡੇ ਸਭ ਦੇ ਨਾਲ ਵੀਡੀਓ ਸ਼ੇਅਰ ਕਰਾਂਗੀ ਮਲਾਈ ਵਾਲਾ Ghewer, ਜੋ ਕਿ ਖਾਣੇ 'ਚ ਬਹੁਤ ਹੀ ਟੇਸਟੀ ਲੱਗਦਾ ਜੀ। ਸਭ ਦਾ ਹੀ ਫੇਵਰੇਟ ਹੁੰਦਾ ਮਲਾਈ ਵਾਲਾ Ghewer। ਮੈਨੂੰ ਨਹੀਂ ਲੱਗਦਾ ਕੋਈ ਐਸਾ ਹੈਗਾ ਕਿ ਜਿਹਨੂੰ ਨਾ ਪਸੰਦ ਹੋਵੇ Ghewer। ਚਲੋ ਫਿਰ ਬਣਾਉਂਦੇ ਹਾਂ ਮਲਾਈ ਵਾਲਾ Ghewer ਤੇ ਦੇਖਦੇ ਹਾਂ ਕਿੱਦਾਂ ਬਣ ਕੇ ਤਿਆਰ ਹੁੰਦਾ। ਉਹਦੇ ਲਈ ਸਭ ਤੋਂ ਪਹਿਲਾਂ ਅਸੀਂ ਰਬੜੀ ਬਣਾਵਾਂਗੇ ਤੇ ਰਬੜੀ ਮੈਂ ਇੱਕ ਕੜਾਹੀ ਲਈ ਹੈ, ਉਹ 'ਚ ਮੈਂ ਦੁੱਧ ਪਾ ਦਿਆਂਗੀ। ਇਹ 'ਚ ਮੈਂ ਪੰਜ ਸੌ ਗ੍ਰਾਮ ਦੁੱਧ ਦਾ ਇਸਤੇਮਾਲ ਕਰ ਰਹੀ ਹਾਂ। ਦੁੱਧ ਤੁਸੀਂ ਕੋਈ ਵੀ ਲੈ ਸਕਦੇ ਹੋ, ਗਾਂ ਦਾ ਵੀ ਲੈ ਸਕਦੇ ਹੋ, ਘਰ ਦਾ ਨੋਰਮਲ ਦੁੱਧ ਵੀ ਲੈ ਸਕਦੇ ਹੋ ਅਤੇ ਫੁੱਲ ਫੈਟ ਦੁੱਧ ਵੀ ਲੈ ਸਕਦੇ ਹੋ। ਮੈਂ ਘਰ ਦਾ ਨੋਰਮਲ ਦੁੱਧ ਇੱਥੇ ਲਿਆ, ਉਹ 'ਚ ਮੈਂ ਪੰਦਰਾਂ ਵੀਹ ਧਾਗੇ ਪਾ ਤੇ ਸੀ ਕੇਸਰ ਦੇ ਅਤੇ ਇੱਕ ਉਬਾਲ ਆ ਗਿਆ ਸੀਗਾ ਦੁੱਧ ਨੂੰ ਅਤੇ ਕੇਸਰ ਨਾਲ ਕਲਰ ਬਹੁਤ ਵਧੀਆ ਆਉਂਦਾ। ਹੁਣ ਇਹ 'ਚ ਅਸੀਂ ਪਾ ਦਾਂਗੇ ਮਿੱਠਾ ਅਤੇ ਮੈਂ ਇਹਦੀ ਚੀਨੀ ਪਾ ਰਹੀ, ਮੈਂ ਅੱਧੀ ਕੌਲੀ ਪਾਈ ਹੈ ਚੀਨੀ ਦੀ ਅਤੇ ਉਹਨਾਂ ਨੂੰ ਚੰਗੀ ਤਰ੍ਹਾਂ ਹੀ ਮੈਲਟ ਕਰ ਦਾਂਗੇ, ਚੰਗੀ ਤਰ੍ਹਾਂ ਮਿਕਸ ਹੋ ਜਾਏਗੀ। ਅਤੇ ਫਿਰ ਇਹ 'ਚ ਪਾ ਤਾ ਮੈਂ ਇੱਕ ਛੋਟੀ ਅੱਧੀ ਕਟੋਰੀ ਤੋਂ ਥੋੜ੍ਹਾ ਜਿਹਾ ਉੱਪਰ ਲਿਆ ਸੀਗਾ ਮੈਂ ਮਿਲਕ ਦੁੱਧ, milk powder, sorry milk powder ਨੂੰ ਪਾ ਦਾਂਗੇ, ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹਨਾਂ ਟੈਕਸਚਰ ਕਾਫੀ ਕਰੀਮੀ ਕਰੀਮੀ ਆਉਂਦਾ, ਟੇਸਟ ਵੀ ਬਹੁਤ ਵਧੀਆ ਆਉਂਦਾ। ਕਲਰ ਵੀ ਦੇਖ ਸਕਦੇ ਹੋ ਕਿੰਨਾ ਵਧੀਆ ਆ ਗਿਆ। ਸਾਡੀ ਇੱਥੇ ਰਬੜੀ ਬਣ ਕੇ ਤਿਆਰ ਹੈ। ਗੈਸ ਨੂੰ ਕਰ ਦਾਂਗੇ ਬੰਦ। ਹੁਣ ਇੱਕ ਸਾਈਡ 'ਤੇ ਅਸੀਂ ਬਣਾ ਲਵਾਂਗੇ ਚਾਸ਼ਨੀ। ਚਾਸ਼ਨੀ ਬਣਾਉਣ ਲਈ ਮੈਂ ਇੱਕ ਕਟੋਰੀ ਲਈ ਹੈ ਚੀਨੀ ਦੀ, ਨਾਲ ਹੀ ਇੱਕ ਕਟੋਰੀ ਮੈਂ ਲਈ ਹੈ ਪਾਣੀ ਅਤੇ ਇਹਨੂੰ ਅਸੀਂ ਉਬਾਲਣੇ ਰੱਖ ਦਿੱਤਾ ਸੀ ਗੈਸ 'ਤੇ। ਹੁਣ ਇਹ 'ਚ ਫਲੇਵਰ ਲਈ ਪਾ ਦਾਂਗੇ ਇੱਕ ਛੋਟੀ ਚਮਚ ਹਰੀ ਇਲਾਚੀ ਪੀਸੀ ਹੋਈ, ਉਹਨੂੰ ਪਾ ਦਾਂਗੇ ਨਾ, ਫਲੇਵਰ ਫਲੇਵਰ ਬਹੁਤ ਵਧੀਆ ਆਵੇਗਾ। ਅਤੇ ਚਾਸ਼ਨੀ ਇੱਕ ਉਬਾਲ ਆ ਚੁੱਕਾ ਸੀ, ਇਹਨੂੰ ਸਿਰਫ ਅਸੀਂ ਇੱਕ ਤਾਰ ਦੀ ਚਾਸ਼ਨੀ ਬਣਾ ਕੇ ਤਿਆਰ ਕਰਨਾ। ਅਤੇ ਅਸੀਂ ਹੁਣ ਦੇਖ ਲੈਂਦੇ ਹਾਂ, ਚਾਸ਼ਨੀ ਮੇਰੀ ਬਣ ਕੇ ਤਿਆਰ ਹੈ। ਇੱਕ ਤਾਰ ਦੀ ਚਾਸ਼ਨੀ ਬਣ ਗਈ ਸੀਗੀ। ਹੁਣ ਗੈਸ ਦੀ ਫਲੇਮ ਨੂੰ ਮੈਂ ਕਰ ਦੇਵਾਂਗੀ ਔਫ, ਕਿਉਂਕਿ ਜਦੋਂ ਜਦੋਂ ਠੰਡੀ ਹੋਏਗੀ ਥੋੜ੍ਹੀ ਜਿਹੀ ਹੋਰ ਗਾੜ੍ਹੀ ਹੋ ਜਾਏਗੀ। ਗੈਸ ਦੀ ਫਲੇਮ ਨੂੰ ਮੈਂ ਕਰ ਦਿੱਤਾ ਸੀ ਬੰਦ। ਹੁਣ ਅਸੀਂ ਕਰ ਲੈਂਦੇ Ghewer ਦੀ ਤਿਆਰੀ। ਉਹਦੇ ਲਈ ਮੈਂ ਇੱਥੇ ਲਵਾਂਗੀ ਤਿੰਨ ਚਾਰ ਚਮਚ ਲਵਾਂਗੀ ਸ਼ੁੱਧ ਦੇਸੀ ਘੀ। ਇਹ ਘਰ ਦਾ ਦੇਸੀ ਘਿਓ ਹੈ। ਇਹਨੂੰ ਸਭ ਤੋਂ ਪਹਿਲਾਂ ਅਸੀਂ ਮੈਲਟ ਕਰ ਲਵਾਂਗੇ, ਕਿਉਂਕਿ ਥੋੜ੍ਹਾ ਦਾਣੇਦਾਰ ਜਿਹਾ ਹੁੰਦਾ ਹੈ ਅਤੇ ਇਸ ਲਈ ਇਹਨੂੰ ਥੋੜ੍ਹਾ ਮੈਲਟ ਕਰ ਲਵਾਂਗੇ। ਘਿਓ ਨੂੰ ਮੈਂ ਮੈਲਟ ਕਰ ਲਿਆ ਸੀ। ਹੁਣ ਮੈਂ ਲਿਆ ਸੀ ਇੱਕ ਪਰਾਤ 'ਚ, ਕੋਈ ਇਹੀ ਵੱਡਾ ਬਰਤਨ ਜਿਹਾ ਲੈਣਾ ਅਤੇ ਮੈਂ ਆਟੇ ਵਾਲੀ ਪਰਾਤ ਲਈ 'ਚ ਮੈਂ ਆਟਾ ਗੁੰਨ੍ਹਦੀ ਹਾਂ। ਉਹ 'ਚ ਸਭ ਤੋਂ ਪਹਿਲਾਂ ਮੈਂ ਦੇਸੀ ਘਿਓ ਜਿਹੜਾ ਮੈਲਟ ਕਰਕੇ ਰੱਖਿਆ ਸੀ ਉਹਨੂੰ ਪਾ ਦਿਆਂਗੇ। ਹੁਣ ਮੈਂ ਤਿੰਨ ਚਾਰ ਕਿਊਬਸ ਲਏ ਸੀ, ਆਈਸ ਕਿਊਬਸ ਲਏ ਸੀ, ਉਹਨਾਂ ਚੰਗੀ ਤਰ੍ਹਾਂ ਅਸੀਂ ਇਹਨੂੰ ਪਹਿਲੇ ਮਿਕਸ ਕਰਾਂਗੇ। ਇੱਕੋ ਡਾਇਰੈਕਸ਼ਨ 'ਚ ਅਸੀਂ ਮਿਕਸ ਕਰਨਾ। ਉਦੋਂ ਤੱਕ ਅਸੀਂ ਇਹਨੂੰ ਕਮ ਸੇ ਕਮ ਨਾ ਡੇਢ ਦੋ ਮਿੰਟ ਲੱਗਣਗੇ, ਔਰ ਜਿਸ ਉਦੋਂ ਤੱਕ ਮਿਕਸ ਕਰਾਂਗੇ ਜਦੋਂ ਕਿ ਇੱਕ ਮੱਖਣ ਦੀ ਫੋਮ ਦੇ ਵਿੱਚ ਆ ਜਾਏਗਾ। ਉਹ ਤੁਸੀਂ ਦੇਖ ਸਕਦੇ ਹੋ ਇਹ ਇਕੱਠਾ ਹੋ ਗਿਆ ਸੀ, ਇੱਕ ਮੱਖਣ ਦੀ ਫੋਮ ਦੇ ਵਿੱਚ ਆ ਚੁੱਕਾ ਸੀਗਾ। ਅਤੇ ਹੁਣ ਜੋ ਹੀ ਬਰਫ਼ ਇਹਨਾਂ ਨੂੰ ਬਾਹਰ ਕੱਢ ਦਿਆਂਗੇ, ਜੋ 'ਚ ਪਾਣੀ ਵੀ ਸੀ ਨਾ ਉਹਨੂੰ ਵੀ ਬਾਹਰ ਕੱਢ ਦਿਆਂਗੇ।
ਹੁਣ ਉਹਨੂੰ ਫਿਰ ਅਸੀਂ ਮਿਕਸ ਕਰਾਂਗੇ। ਇੱਕੋ ਡਾਇਰੈਕਸ਼ਨ ਦੇ ਵਿੱਚ ਅਸੀਂ ਮਿਕਸ ਕਰਨਾ ਇਹਨੂੰ। ਇਹਨੂੰ ਕਰਨ ਲੱਗੇ ਸਾਨੂੰ ਇੱਕ ਦੋ ਮਿੰਟ ਹੀ ਲੱਗਣਗੇ। ਇਸ ਤਰ੍ਹਾਂ ਹੋ ਜਾਏਗਾ ਜੇ ਫਲੱਫੀ ਫਲੱਫੀ ਜਿਹਾ ਹੋ ਜਾਏਗਾ, ਜਿਵੇਂ ਮਲਾਈ ਜਿਹੀ ਹੁੰਦੀ ਨਾ, ਇੱਕਦਮ ਫਲੱਫੀ ਟਾਈਪ ਜਿਹਾ ਬਣ ਕੇ ਤਿਆਰ ਹੋਏਗਾ। ਤੁਸੀਂ ਦੇਖ ਸਕਦੇ ਹੋ, ਇਸ ਤਰੀਕੇ ਦਾ ਅਸੀਂ ਬਣਾ ਕੇ ਤਿਆਰ ਕਰਨਾ। ਤੇ ਹੁਣ ਮੈਂ ਇਹ ਗੇਵਰ ਬਣਾਵਾਂਗੀ ਮੈਦੇ ਦਾ। ਇਹ 'ਚ ਮੈਂ ਇੱਕ ਕਟੋਰੀ ਲਿਆ ਮੈਦਾ। ਤੁਸੀਂ ਇਹਦੀ ਜਗ੍ਹਾ 'ਤੇ ਆਟਾ ਵੀ ਲੈ ਸਕਦੇ, ਬਟ ਮੈਂ ਮੈਦੇ ਦਾ ਬਣਾ ਕੇ ਤਿਆਰ ਕਰਾਂਗੀ। ਪਹਿਲੇ ਸਭ ਤੋਂ ਪਹਿਲੇ ਅਸੀਂ ਥੋੜ੍ਹਾ ਜਿਹਾ ਮੈਦਾ ਪਾਵਾਂਗੇ ਅਤੇ ਮੈਦੇ ਨੂੰ ਅਸੀਂ ਇਕੱਠਾ ਨਹੀਂ ਪਾਉਣਾ ਸੀ, ਥੋੜ੍ਹਾ ਥੋੜ੍ਹਾ ਕਰਕੇ ਹੀ ਮੈਦੇ ਨੂੰ ਪਾਉਣਾ। ਸਭ ਤੋਂ ਪਹਿਲੇ ਅਸੀਂ ਜੋ ਘਿਓ ਸੀ ਨਾ, ਚੰਗੀ ਤਰ੍ਹਾਂ ਹੀ ਮਿਕਸ ਕਰ ਲਵਾਂਗੇ, ਫਿਰ ਥੋੜ੍ਹਾ ਜਿਹਾ ਮੈਦਾ ਅਸੀਂ ਇਹ 'ਚ ਹੋਰ ਪਾ ਦਿਆਂਗੇ। ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਮੈਂ ਇਹ 'ਚ ਪਾਵਾਂਗੀ ਦੁੱਧ। ਦੁੱਧ ਹੀ ਅਸੀਂ ਜੋ ਦੁੱਧ ਜਾਂ ਪਾਣੀ ਲਵਾਂਗੇ ਨਾ, ਠੰਡਾ ਹੀ ਲੈਣਾ, ਬਿਲਕੁਲ ਚਿਲਡ ਲੈਣਾ। ਅਤੇ ਇਹਨੂੰ ਥੋੜ੍ਹਾ ਥੋੜ੍ਹਾ ਕਰਕੇ ਅਸੀਂ ਦੁੱਧ ਨੂੰ ਵੀ ਐਡ ਕਰਾਂਗੇ ਅਤੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਬਾਕੀ ਜੋ ਥੋੜ੍ਹਾ ਮੈਦਾ ਰਹਿ ਗਿਆ ਸੀ, ਉਹਨੂੰ ਮੈਂ ਨਾਲ ਹੀ ਪਾ ਦਿਆਂਗੀ ਵਿੱਚ। ਉਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਕੇ ਉਹ ਜੋ ਦੁੱਧ ਸੀ ਨਾ, ਉਹ ਸਾਰਾ ਪਾ ਦਿਆਂਗੇ ਇਹ 'ਚ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਹੁਣ ਅਸੀਂ ਇਸ 'ਚ ਕਰਾਂਗੇ ਪਾਣੀ ਦਾ ਪਾਣੀ ਦਾ ਯੂਜ਼ ਕਰਾਂਗੀ ਮੈਂ ਇਹ 'ਚ। ਪਾਣੀ, ਦੁੱਧ ਜੋ ਵੀ ਤੁਸੀਂ ਲਓ ਨਾ, ਬਸ ਇਹ ਯਾਦ ਰੱਖਣਾ ਕਿ ਠੰਡਾ ਹੋਣਾ ਚਾਹੀਦਾ, ਬਿਲਕੁਲ ਚਿਲਡ ਹੋਣਾ ਚਾਹੀਦਾ। ਇਹਨੂੰ ਪਾਣੀ ਨੂੰ ਪਾ ਕੇ, ਔਰ ਪਾਣੀ ਤੁਸੀਂ ਆਪਣੇ ਹਿਸਾਬ ਨਾਲ ਪਾਣਾ, ਮੈਂ ਕਿ ਦੇਖ ਕੇ ਪਾਣਾ, ਥੋੜ੍ਹਾ ਥੋੜ੍ਹਾ ਕਰਕੇ ਅਸੀਂ ਇਹ 'ਚ ਪਾਣੀ ਪਾਣਾ। ਉਹ ਚੰਗੀ ਤਰ੍ਹਾਂ ਮਿਕਸ ਕਰਨਾ ਕਿ ਇਹ 'ਚ ਕੋਈ ਮਤਲਬ ਕਿ ਬਿਲਕੁਲ ਮਤਲਬ ਕਿ ਮਿਕਸ ਕਰ ਦੇਣਾ। ਇਹ 'ਚ ਮੈਂ ਇੱਕ ਕਟੋਰੀ ਪਾਣੀ ਪਾ ਚੁੱਕੀ ਸੀ, ਇਹ ਇੱਕ ਕੌਲੀ ਪਾਣੀ ਹੋਰ ਮੈਂ ਇਹ 'ਚ ਪਾ ਰਹੀ ਹਾਂ। ਔਰ ਵੈਸੇ ਤਾਂ ਮੈਂ ਇਹ ਪਹਿਲੀ ਵਾਰੀ ਬਣਾ ਰਹੀ ਹਾਂ ਗੇਵਰ ਖੋਏ ਵਾਲਾ, ਦੇਖਦੇ ਹਾਂ ਕਿੱਦਾਂ ਦਾ ਬਣ ਕੇ ਤਿਆਰ ਹੁੰਦਾ। ਵੈਸੇ ਇਹਨੂੰ ਬਣਾਉਣ ਲੱਗੇ ਟਾਈਮ ਤੋਂ ਲੱਗਦਾ, ਮਿਹਨਤ ਵੀ ਲੱਗਦੀ ਹੈ, ਬਟ ਮੈਂ ਇੱਕ ਚੀਜ਼ 'ਚ ਦੇਖੀ ਸੀ ਬਣਾਉਂਦੇ ਹੋਇਆ, ਬਈ 'ਚ ਮੈਨੂੰ ਡਰ ਵੀ ਲੱਗਾ ਸੀਗਾ ਬਣਾਉਂਦੇ ਹੋਇਆ ਜਦੋਂ ਮੈਂ ਗੇਵਰ ਬਣਾ ਰਹੀ ਸੀ, ਕਿਉਂਕਿ ਚਾਸ਼ਨੀ ਔਰ ਰਬੜੀ ਬਣਾਉਣਾ ਤਾਂ ਈਜ਼ੀਲੀ ਹੈ, ਕਿਉਂਕਿ ਅਸੀਂ ਵੈਸੇ ਵੀ ਆਪਣੇ ਘਰ ਬਣਾਉਂਦੇ ਹੀ ਰਹਿੰਦੇ ਹਾਂ। ਅਤੇ ਇਹ 'ਤੇ ਮੈਂ ਪਾਣੀ ਦਾ ਦੋ ਤਿੰਨ ਕੌਲੀਆਂ ਪਾਣੀ ਦਾ ਇਸਤੇਮਾਲ ਕਰ ਲਿਆ ਸੀ। ਹੁਣ ਅਸੀਂ ਇਹਨੂੰ ਛਾਣ ਲਵਾਂਗੇ, ਕਿਉਂਕਿ ਇਹ 'ਚ ਲੰਪਸ ਵਗੈਰਾ ਕੋਈ ਨਹੀਂ ਰਹਿਣੇ ਚਾਹੀਦੇ। ਇਹਨੂੰ ਚੰਗੀ ਤਰ੍ਹਾਂ ਹੀ ਛਾਣੀ 'ਚ ਪਾ ਕੇ ਚੰਗੀ ਤਰ੍ਹਾਂ ਛਾਣ ਲਵਾਂਗੇ। ਅਤੇ ਇਹ 'ਚੋਂ ਮੈਂ ਕੁਛ ਕਿਊਬਸ ਪਾ ਦਿੱਤੇ ਸੀ ਆਈਸ ਦੇ, ਕਿ ਇਹ ਠੰਡਾ ਹੀ ਰਹੇ। ਤੁਸੀਂ ਚਾਹੋ ਤਾਂ ਇਹਨੂੰ ਫਰਿੱਜ ਦੇ ਵਿੱਚ ਵੀ ਰੱਖ ਸਕਦੇ ਥੋੜ੍ਹੀ ਦੇਰ ਲਈ। ਹੁਣ ਮੈਨੂੰ ਥੋੜ੍ਹਾ ਜਿਹਾ ਗਾੜ੍ਹਾ ਲੱਗ ਰਿਹਾ ਸੀ, ਮੈਂ ਅੱਧੀ ਕਟੋਰੀ ਪਾਣੀ ਹੋਰ ਪਾ ਦਿੱਤਾ ਸੀਗਾ। ਹੁਣ ਇੱਕ ਪਰਾਤ ਦੇ ਵਿੱਚ ਅਸੀਂ ਬਰਫ਼ ਰੱਖਾਂਗੇ ਅਤੇ ਬਰਫ਼ ਦੇ ਵਿੱਚ ਹੀ ਇਸ ਬਰਤਨ ਨੂੰ ਵੀ ਰੱਖਾਂਗੇ ਤਾਂ ਕਿ ਇਹ ਠੰਡਾ ਰਹੇ। ਇੱਧਰ ਮੈਂ ਘਿਓ ਗਰਮ ਕਰ ਲਿਆ ਸੀਗਾ, ਮੈਂ ਰਿਫਾਇੰਡ ਘਿਓ ਦੇ ਵਿੱਚ ਪਾ ਰਹੀ ਹਾਂ, ਬਣਾ ਰਹੀ ਹਾਂ ਗੇਵਰ ਨੂੰ।
ਪਹਿਲੇ ਸਟਾਰਟਿੰਗ ਤੁਸੀਂ ਦੇਖਿਆ, ਮੈਨੂੰ ਬਹੁਤ ਜ਼ਿਆਦਾ ਡਰ ਲੱਗਾ ਸੀ ਕਿਉਂਕਿ ਮੈਂ ਪਹਿਲੀ ਵਾਰੀ ਬਣਾਇਆ ਸੀਗਾ। ਮੈਨੂੰ ਇਹ ਸੀ ਮੈਂ ਬਣਾਉਣਾ ਤਾਂ ਬਣਾਉਣਾ ਹੈ। ਅਤੇ ਫਿਰ ਅਸੀਂ ਪਹਿਲੇ ਮੈਂ ਕਿ ਮੈਂ ਇੱਕ ਕਟੋਰੀ 'ਚ ਪਹਿਲੇ ਕੱਢ ਲਿਆ ਸੀਗਾ, ਜਿੰਨਾ ਵੀ ਮੈਂ ਗੇਵਰ 'ਚ ਪਾਉਣਾ ਸੀ ਨਾ, ਉਹਨਾਂ ਮੈਂ ਪਹਿਲੇ ਕੱਢ ਕੇ ਇੱਕ ਸਾਈਡ 'ਤੇ ਰੱਖ ਦਿੱਤਾ। ਉਹਨੂੰ ਮੈਂ ਥੋੜ੍ਹਾ ਥੋੜ੍ਹਾ ਕਰਕੇ ਨਾ ਇੱਕ ਚਮਚ ਦੀ ਜਾਂ ਕੜਛੀ ਦੇ ਹੈਲਪ ਦੇ ਨਾਲ ਥੋੜ੍ਹਾ ਥੋੜ੍ਹਾ ਕਰਕੇ ਅਸੀਂ ਪਾਇਆ ਸੀਗਾ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਜਾਲੀਦਾਰ ਮੇਰਾ ਗੇਵਰ ਬਣ ਕੇ ਤਿਆਰ ਹੋਇਆ। ਮੈਨੂੰ ਉਮੀਦ ਨਹੀਂ ਸੀ ਕਿ ਮੇਰਾ ਇੰਨਾ ਵਧੀਆ ਬਣ ਕੇ ਤਿਆਰ ਹੋਏਗਾ, ਬਟ ਬਹੁਤ ਵਧੀਆ ਬਣ ਕੇ ਤਿਆਰ ਹੋਇਆ ਕਿਉਂਕਿ ਪਹਿਲੀ ਵਾਰੀ ਬਣਾਇਆ। ਉਹ ਇਹ ਥੋੜ੍ਹਾ ਜਿਹਾ ਸੈਕਿੰਡ ਟਾਈਮ ਮੇਰਾ ਹੋਇਆ ਹੋ ਗਿਆ ਸੀਗਾ। ਪਹਿਲੇ ਮੈਨੂੰ ਬਹੁਤ ਡਰ ਲੱਗ ਰਿਹਾ ਸੀ ਬਣਾਉਣ ਲੱਗਿਆ, ਪਰ ਜਦੋਂ ਮੈਂ ਹੌਲੀ ਹੌਲੀ ਬਣਾਉਣਾ ਸ਼ੁਰੂ ਕੀਤਾ ਨਾ, ਤਾਂ ਸੱਚ ਮੰਨਿਓ ਮਜ਼ਾ ਵੀ ਬਹੁਤ ਆ ਰਿਹਾ ਸੀਗਾ। ਉਹ ਤੁਸੀਂ ਨਾਲ ਦੇ ਨਾਲ ਜਦੋਂ ਅਸੀਂ ਪਾਉਣਾ ਨਾ, ਬਸ ਇੰਨਾ ਦੇਖਣਾ, ਜਦੋਂ ਅਸੀਂ ਗੇਵਰ ਬਣਾਵਾਂਗੇ ਨਾ ਅਤੇ ਜੋ ਅਸੀਂ ਪਾਵਾਂਗੇ ਨਾ, ਉਹਨੂੰ ਇੱਕੋ ਹੀ ਸਾਈਡ 'ਤੇ ਵਿੱਚ ਅਸੀਂ ਪਾਉਣਾ, ਕੋਈ ਸਾਈਡਾਂ 'ਤੇ ਨਹੀਂ ਪਾਉਣਾ। ਅਤੇ ਚਾਰੋਂ ਤਰਫ ਅਸੀਂ ਜੋ ਪਤੀਲੇ ਨੂੰ ਹਿਲਾ ਲਵਾਂਗੇ ਤਾਂ ਕਿ ਜੋ ਘਿਓ ਸੀ ਨਾ ਇਹ ਕੱਚਾ ਨਾ ਰਹੇ। ਤੁਹਾਨੂੰ ਕੱਚਾ ਲੱਗੇ, ਤੁਸੀਂ ਦੁਬਾਰਾ ਫਿਰ ਪਤੀਲੇ ਵਿੱਚ ਪਾ ਸਕਦੇ ਹੋ ਉਹਨੂੰ। ਅਤੇ ਇਹ ਤਾਂ ਮੈਂ ਚਾਰ ਪੰਜ ਗੇਵਰ ਬਣਾ ਲਏ ਸੀਗੇ। ਤੁਸੀਂ ਦੇਖ ਸਕਦੇ ਹੋ ਸਭ ਦੇ ਡਿਜ਼ਾਇਨ ਵੀ ਅਲੱਗ-ਅਲੱਗ ਆ ਰਹੇ, ਸਭ ਦੇ ਕਲਰ ਵੀ ਅਲੱਗ-ਅਲੱਗ ਆ ਰਹੇ ਆ। ਪਰ ਸੱਚ ਮੰਨਿਓ, ਖਾਣੇ 'ਚ ਬਹੁਤ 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 ਸਵਾਦ ਲੱਗਾ ਸੀ। ਲੱਗਾ ਨਹੀਂ ਖਾਣੇ ਦੇ ਵਿੱਚ ਕਿ ਹਾਂ ਵੀ ਮੈਂ ਘਰ ਬਣਾਇਆ, ਇਸ ਤਰ੍ਹਾਂ ਲੱਗ ਰਿਹਾ ਬਾਜ਼ਾਰੋਂ ਲੈ ਕੇ ਆਈ ਹਾਂ। ਹਾਂ, ਬਣਾਉਣ ਲੱਗੇ ਥੋੜ੍ਹੇ ਟੇਢੇ ਮੇਢੇ ਜ਼ਰੂਰ ਬਣੇ ਨੇ। ਅਤੇ ਹੁਣ ਅਸੀਂ ਗੇਵਰ 'ਤੇ ਪਾ ਦਿੱਤੀ ਸੀ ਚਾਸ਼ਨੀ, ਉੱਪਰ ਇਹਨੂੰ ਪਾ ਦਿਆਂਗੇ ਖੋਆ ਜੋ ਅਸੀਂ ਬਣਾਇਆ ਸੀ ਰਬੜੀ, ਉਹਨੂੰ ਬਣਾ ਕੇ ਮੈਂ ਪਾ ਕੇ ਥੋੜ੍ਹਾ ਜਿਹਾ ਉੱਪਰ ਡਰਾਈ ਫਰੂਟ ਨੂੰ ਚੋਪ ਕਰਕੇ ਰੱਖਿਆ ਸੀ, ਉਹਨੂੰ ਪਾ ਤਾ ਸੀ ਬਦਾਮ ਅਤੇ ਪਿਸਤਾ। ਨਾਲ ਹੀ ਮੈਂ ਉੱਪਰ ਲਗਾ ਦਿੱਤਾ ਸੀ ਚਾਂਦੀ ਵਰਕ। ਇਹ ਆਪਸ਼ਨਲ ਹੈ, ਜੇ ਤੁਹਾਡੇ ਕੋਲ ਹੈ ਤੁਸੀਂ ਲਗਾ ਸਕਦੇ ਹੋ, ਸਕਿੱਪ ਵੀ ਕਰ ਸਕਦੇ ਹੋ। ਪਰ ਜਿੰਨਾ ਮੈਨੂੰ ਡਰ ਲੱਗਾ ਸੀ ਨਾ ਬਣਾਉਂਦਿਆਂ, ਪਰ ਉਨਾ ਮੈਨੂੰ ਮਜ਼ਾ ਵੀ ਆਇਆ। ਮੈਂ ਮਤਲਬ ਕਿ ਇਹ ਹੋ ਰਿਹਾ, ਬਹੁਤ ਟੇਸਟੀ ਬਣਿਆ, ਮੈਂ ਦੱਸ ਨਹੀਂ ਸਕਦੀ ਤੁਹਾਨੂੰ ਸਾਰਿਆਂ ਨੂੰ। ਜੇ ਮੇਰੀ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਚੰਗੀ ਲੱਗੇ, ਪਲੀਜ਼ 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 ਲਾਈਕ, ਇੱਕ ਲਾਈਕ ਜ਼ਰੂਰ ਕਰ ਦੇਣਾ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਮੇਰੇ ਅੱਜ ਗੇਵਰ ਦੀ ਰੈਸਪੀ ਤੁਹਾਨੂੰ ਕਿੱਦਾਂ ਲੱਗੀ। ਤੁਹਾਨੂੰ ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਤਬ ਤੱਕ ਟੇਕ ਕੇਅਰ, ਬਾਏ ਬਾਏ।